ਬਾਰਡਰ ਤੇਰੇ ਬਾਪ ਤੇਰੇ ਕਹੇ ਤੋਂ ਗੱਡੀ ਚੱਲਣੀ ਆ, ਪਰ ਮੈਂ ਝੋਟੀ ਲੈ ਜਾਣੀ।
ਇੱਕੋ ਹੀ ਗੱਲ ਕਹਦੇ।
ਇੱਕੋ ਹੀ ਨਿਬੇੜ ਦੇ, ਹਾਂ ਜਾਂ ਨਾ ਭਰਾ ਬਣ ਕੇ।
100 ਦਾ ਨੋਟ ਵੀ ਨਹੀਂ ਕਹਿੰਦਾ।
यार ना कहीं।
ਐਂ ਤੇ ਐਂ ਲੈ ਜਾ।
कितने की ले लूं भैया, बता। अब पूरे पंजाब में, इंडिया, इंग्लैंड में भी घुमा दूंगा तुझे मैं। हाँ, वीडियो बन रही है, बोल।
ਮੈਂ ਨਹੀਂ ਕਰਦੀ, ਸਾਡੇ ਕੋਲੇ ਨਹੀਂ ਹੈਗੀ।
बहुत अच्छा जंगल है।
ਲੈ ਵੀ ਮਿੱਤਰੋ, ਆਪਾਂ ਅੱਜ ਪਹੁੰਚ ਗਏ ਹਾਂ ਪਸ਼ੂ ਮੰਡੀ ਮੌੜ ਦੇ ਉੱਤੇ। ਤੇ ਪਸ਼ੂ ਮੰਡੀ ਮੌੜ ਜਿਹੜੀ ਹਰ 20 ਤਰੀਕ ਨੂੰ ਲੱਗਦੀ ਹੈ ਮਹੀਨੇ ਦੀ, ਮੰਨ ਲਓ ਇੱਕ ਵਾਰੀ ਲੱਗਦੀ ਹੈ ਮਹੀਨੇ 'ਚ, ਵੱਡੀ ਮੰਡੀ ਆ, ਰੇਟ ਕਾਫੀ ਜ਼ਿਆਦਾ ਹੁੰਦੇ ਆ। ਤੇ ਵੀਡੀਓ ਚੱਲਣ ਤੋਂ ਪਹਿਲਾਂ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿਹੜੇ ਹੋਰ ਦੋਸਤ ਮਿੱਤਰੋ ਉਹ ਵੀਡੀਓ ਦੇਖ ਸਕਣ। ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਮਿੱਤਰੋ, ਕਿਉਂਕਿ ਆਪਾਂ ਇਹੋ ਜਿਹੀ ਵੀਡੀਓ ਪਾਉਂਦੇ ਰਹਿੰਦੇ ਆ। ਤੇ ਆਓ ਫਿਰ ਬੜਾ ਸਮਾਂ ਨਾ ਲਈਏ, ਆਪਾਂ ਮੰਡੀ ਦੇ ਵਿੱਚ ਤੁਹਾਨੂੰ ਕੱਲੀ ਕੱਲੀ ਮੱਝ ਤੋਰ ਕੇ ਤੇ ਰੇਟ ਪੁੱਛ ਕੇ ਪੂਰੀ ਜਾਣਕਾਰੀ ਦਵਾ ਦਈਏ। ਤੇ ਆਓ ਫਿਰ ਮਾਰੀਏ ਮੰਡੀ ਵਿੱਚ ਗੇੜਾ। ਲੈ ਵੀ ਮਿੱਤਰੋ, ਨੇ ਆਪਾਂ ਬਾਈ ਦੀ ਮੱਝ ਦਿਖਾਉਣਾ ਤੋਰ ਕੇ ਇਧਰੋਂ ਲੈ। ਤੇ ਬਾਕੀ ਥਣਾਂ ਥੁਣਾਂ ਦੀ ਗੱਲ ਕਰੀ ਹਨਾ, ਸੋਹਣਾ ਥਣ ਲੇਵਾ, ਬਿਲਕੁਲ ਸਾਫ਼। ਤੇ ਬਾਕੀ ਤੁਰਦੀ ਤੁਸੀਂ ਚੈੱਕ ਕਰ ਲਓ ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ। ਮੋੜ ਦਾ ਬਾਈ, ਤਾਜ਼ੀ ਸੂਈ ਹੋਈ ਆ, ਬਾਕੀ ਚੰਗੇ ਦੁੱਧ ਵਾਲੀ ਮੱਝ ਹੈਗੀ, ਜਿਵੇਂ ਆਪਾਂ ਕਹਦੇ ਹਨਾ, ਥਣ ਲੇਵੇ ਦੀ ਇੱਕ ਨੰਬਰ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਆਂ। ਤੇ ਥੋੜਾ ਸਾਈਡ ਤੇ ਲਾਲੀ ਜ਼ਰੂਰ ਆ, ਇਹਦੇ ਬਾਰੇ ਪੁੱਛਾਂਗੇ। ਤੇ ਬਾਕੀ ਸਾਹਮਣੇ ਜਿਹੜਾ ਬੱਚਾ ਤੁਸੀਂ ਦੇਖ ਸਕਦੇ ਹੋ ਹਨਾ, ਤਾਜ਼ੀ ਸੂਈ ਹੋਈ ਹੈ ਮੇਨ ਗੱਲ। ਤੇ ਬਾਈ ਨਾਲ ਕਰਦੇ ਆਂ ਗੱਲਬਾਤ, ਲੈਂਦੇ ਆਂ ਪੂਰੀ ਜਾਣਕਾਰੀ। ਕਰਦੇ ਆ ਗੱਲਬਾਤ ਬਾਈ ਨਾਲ, ਪੁੱਛਦੇ ਆ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹਾਂ ਬਾਈ, ਨਾਮ ਦੱਸੋ ਪਹਿਲਾਂ।
ਮਾਣਾ ਸਿੰਘ।
ਠੀਕ ਆ ਮਾਣੇ ਬਾਈ, ਪਿੰਡ?
ਕੋਟੜਾ ਕਲਾਂ ਜੀ।
ਕੋਟੜਾ ਕਲਾਂ, ਜਿਹੜਾ ਮੰਨ ਲਾ ਮਾਨਸਾ ਕੋਲੇ ਆ?
ਹਾਂਜੀ।
ਠੀਕ ਆ, ਟੋਨੀ ਵਾਲਾ। ਠੀਕ ਆ, ਤੇ ਜ਼ਿਲ੍ਹਾ ਮਾਨਸਾ ਬਾਈ ਹਨਾ?
ਹਾਂਜੀ।
ਤੇ ਬਾਕੀ ਮਾਣੇ ਮੰਨ ਲਾ ਬਾਈ ਕਿੰਨੇ ਕੁ ਦਿਨਾਂ ਦੀ ਸੂਈ ਹੋਈ ਹੈ ਮੱਝ?
ਇਹਨੂੰ ਅੱਜ ਬਾਈ 11ਵਾਂ ਦਿਨ ਹੈ ਸੂਈ ਨੂੰ।
ਠੀਕ ਆ, ਤੇ ਇੱਕ ਵਾਰ ਤਾਂ ਬਾਈ ਮੋਬਾਈਲ ਨੰਬਰ ਬੋਲੀ ਪਹਿਲਾਂ।
9417163247।
ਠੀਕ ਆ, ਤੇ ਮਾਣੇ ਬਾਈ ਆ ਕੀ ਹੋ ਗਿਆ ਇਹ ਲਾਲ ਜਿਹਾ?
ਲਾਲ ਜਿਹਾ ਤਾਂ ਮੈਟ ਪੱਟਿਆ ਹੋਇਆ ਸੀ, ਉੱਥੇ ਬਹਿ ਜਾਂਦੀ ਸੀ ਯਾਰ, ਸਰਦੀ ਕਰਕੇ ਚੱਕਰ ਹਾਂ।
ਠੀਕ ਆ, ਉਹ ਅਰਸ ਨਾਲ ਹੋ ਗਿਆ। ਠੀਕ ਆ, ਤੇ ਮਾਣੇ ਹੁਣ ਦੁੱਧ ਬਾਈ ਕਿੰਨਾ ਤਿਆਰ ਆ?
16 ਲੀਟਰ ਤਿਆਰ ਹੈ ਬਾਈ।
ਜਮਾ ਪੂਰਾ?
ਹਾਂ, ਪਿਓਰ।
ਤਸੱਲੀ ਕਰਵਾ ਦਾਂਗੇ?
ਜਮਾ।
ਠੀਕ ਆ, ਲੈ ਵੀ ਮਿੱਤਰੋ, ਬਾਈ ਦਾ ਪਿੰਡ ਕੋਟੜਾ, ਜ਼ਿਲ੍ਹਾ ਮਾਨਸਾ। ਬਾਈ ਕਹਿੰਦਾ ਤਸੱਲੀ ਵੀ ਕਰਵਾ ਦਿਆਂ। 16 ਲੀਟਰ ਜਿਹੜਾ ਮੌਕੇ ਦਾ ਤਿਆਰ ਆ ਤੇ ਤਾਜ਼ੀ ਸੂਈ ਹੋਈ ਆ। ਤੇ ਮਾਣੇ ਕਿੰਨੀ ਬਾਈ ਦੁੱਧ ਕੱਢ ਦੂ ਹੋਰ ਹੈਗਾ ਕਪੈਸਿਟੀ?
ਹਾਂ ਬਾਈ, ਦੇ ਦੂਗੀ।
ਠੀਕ ਆ।
17-18 ਲੀਟਰ ਤੋਂ ਦਿਊ ਮੈਂ।
17-18 ਦੇ ਦੂਗੀ ਮੰਨ ਲਾ ਮਿਹਨਤ ਨਾਲ ਹਨਾ।
ਹਾਂ।
ਤੇ ਬਾਕੀ ਬਾਈ ਮਾਣੇ ਬਾਈ ਰੇਟ ਦੀ ਗੱਲ ਐ, ਰੇਟ ਕੀ ਕਰਤਾ?
ਰੇਟ 180 ਬਾਈ।
180। ਤੇ ਮਾਣ ਤਾਣ ਬਾਈ?
ਮਾਣ ਤਾਣ ਮੌਕੇ ਤੇ ਕਰਦਾ।
ਠੀਕ ਆ, ਰੇਟ ਤਾਂ ਮੰਡੀ ਦੇ ਹਿਸਾਬ ਕਰਨਾ ਪੈਂਦਾ ਨਾ। ਲੈ ਵੀ ਮਿੱਤਰੋ, ਬਾਈ ਮਾਣਾ ਕਹਿੰਦਾ ਰੇਟ ਮੰਡੀ ਦੇ ਹਿਸਾਬ ਕਰਨਾ ਪੈਂਦਾ। ਤਾਜ਼ੀ ਸੂਈ ਹੈ ਮੱਝ ਤੇ ਬਾਕੀ 16 ਲੀਟਰ ਬਾਈ ਪੂਰਾ ਤਿਆਰ ਹੈ ਨਾ?
ਹਾਂਜੀ, ਰੈਡੀ।
16 ਲੀਟਰ ਪੂਰਾ ਰੈਡੀ ਹੈ ਜਮਾ। ਦੋ ਟਾਈਮ ਚਵਾਈ ਕਰਕੇ ਦੇਖ ਸਕਦੇ ਹੋ ਤੁਸੀਂ। ਪਿੰਡ ਬਾਈ ਦਾ ਕੋਟੜਾ, ਜ਼ਿਲ੍ਹਾ ਮਾਨਸਾ। ਤੇ ਬਾਈ ਘਰੇ ਵੀ ਹੁੰਦੀ ਆਪਣੇ ਕੋਲੇ ਕਿ ਵਪਾਰ ਕਰਦੇ ਹੋ ਅਸੀਂ?
ਨਾ, ਨਾ, ਆਪਾਂ ਤਾਂ ਘਰੇ ਮੱਝ ਦੁੱਧ ਤੇ।
ਠੀਕ ਹੈ, ਘਰ ਦੀ ਊਂ ਹੀ। ਠੀਕ ਹੈ, ਘਰ ਦੀ ਮੱਝ ਵੇਚਣ ਆਇਆ ਬਾਈ, ਵਪਾਰ ਨਹੀਂ ਕਰਦੇ। ਤੇ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ, ਚੰਗੀ ਮੱਝ ਆ। ਜੇ ਕਿਸੇ ਭਰਾ ਨੇ ਮੰਨ ਲਓ ਖਰੀਦਣ ਦੇ ਚਾਹਵਾਨ ਹੁੰਦੇ ਆ ਤੇ ਚੰਗੀ ਮੱਝ ਹਨਾ, ਘਰ ਦੀ ਮੱਝ ਹੈਗੀ ਬਿਲਕੁਲ ਇੱਕ ਨੰਬਰ।
ਲੈ ਵੀ ਮਿੱਤਰੋ ਨਾ, ਇੱਕ ਨੀਲੀ ਰਾਵੀ ਨਸਲ ਦੇ ਜਿਹੜੇ ਭਰਾ ਸ਼ੌਕੀਨ ਹੁੰਦੇ ਆ, ਉਹਨਾਂ ਵਾਸਤੇ ਇੱਕ ਤੋਹਫਾ ਦਿਖਾਉਣ ਲੱਗਾ ਨੀਲੀ ਰਾਵੀ ਦਾ। ਤੇ ਚੰਗੀ ਆ ਪੂਰੀ ਝੋਟੀ ਹਨਾ। ਤੇ ਬਾਕੀ ਥਣ ਲੇਵਾ ਤੁਹਾਡੇ ਸਾਹਮਣੇ ਆ ਬਿਲਕੁਲ, ਤੇ ਟਾਈਟ ਲੇਵੇ ਦੀ ਆ, ਜਿਵੇਂ ਆਪਾਂ ਕਹਿੰਦੇ ਆ ਟਾਈਟ ਲੇਵੇ ਦੀ ਥੋੜੀ ਜੀ। ਤੇ ਬਾਕੀ ਲੈ ਚੱਲ ਬੰਨ ਦੇ ਬਾਈ। ਬਾਕੀ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ ਤੇ ਬਾਕੀ ਚੰਗੇ ਸੀਮਨ ਦੇ ਬਾਈ ਕਹਿੰਦਾ ਕੱਟੀ ਆ, ਪੂਰੀ ਜਾਣਕਾਰੀ ਬਾਈ ਤੋਂ ਪ੍ਰਾਪਤ ਕਰਾਂਗੇ। ਤੇ ਸਾਹਮਣੇ ਕੱਟੀ ਜਿਹੜੀ ਬੈਠੀ ਆ ਨੀਲੀ ਰਾਵੀ ਨਸਲ ਦੀ, ਤੇ ਮੱਝ ਦੇ ਵਿੱਚ ਕਮੀ ਕੋਈ ਨਹੀਂ, ਪਿੱਠ ਪੁੱਠ ਦੀ ਬਣਾਵਟ ਬਣਤਰ ਸਾਰੀਆਂ ਗੱਲਾਂ ਜਿਹੜੀਆਂ ਨਿਸ਼ਾਨੀਆਂ ਵਧੀਆ ਪੂਰੀਆਂ ਕਰਦੀ ਹੈ। ਸਿੰਗ ਥੋੜਾ ਜ਼ਰੂਰ ਹੈ ਖੁੱਲਮਾ, ਤੇ ਬਾਕੀ ਆਪਾਂ ਪੂਰੀ ਜਾਣਕਾਰੀ ਬਾਈ ਤੋਂ ਲੈਣੇ ਹਨਾ। ਤੇ ਥਣਾ ਥੁਣਾ ਸਾਈਜ਼ ਵਧੀਆ ਤੇ ਟਾਈਟ ਲੇਵੇ ਦੀ ਆ, ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਆਂ। ਬਾਕੀ ਕਰਦੇ ਆਂ ਗੱਲਬਾਤ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਨਾਮ ਦੱਸੋ ਪਹਿਲਾਂ।
ਸੋਹਣਾ ਸਿੰਘ ਵੀਰੇ।
ਸੋਹਣਾ?
ਹਾਂਜੀ।
ਠੀਕ ਆ ਬਾਈ ਸੋਹਣੇ, ਪਿੰਡ?
ਭੈਣੀ ਜੱਸਾ ਜੀ।
ਭੈਣੀ ਜੱਸਾ, ਠੀਕ ਆ, ਜ਼ਿਲ੍ਹਾ ਬਰਨਾਲਾ ਹਨਾ?
ਜ਼ਿਲ੍ਹਾ ਬਰਨਾਲਾ।
ਲੈ ਮਿੱਤਰੋ, ਬਰਨਾਲੇ ਜ਼ਿਲ੍ਹੇ ਚੋਂ ਆਇਆ ਬਾਈ, ਪਿੰਡ ਭੈਣੀ ਜੱਸਾ। ਤੇ ਸੋਹਣੇ ਬਾਈ ਨੰਬਰ ਬੋਲੀ ਇੱਕ ਵਾਰੀ।
9876090212।
ਠੀਕ ਆ। ਤੇ ਬਾਈ ਮੰਨ ਲਾ ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ ਹੈ, ਕਿੰਨਵੇਂ ਸੂਏ?
ਪਹਿਲੇ ਸੂਏ ਸੂਈ ਆ ਬਈ, ਘਰ ਦੀ ਝੋਟੀ ਆ।
ਪਹਿਲੇ ਸੂਏ ਹੈ, ਘਰ ਦੀ ਝੋਟੀ ਆ ਮੰਨ ਲਾ।
ਹਾਂ।
ਤੇ ਮੰਨ ਲਾ ਬਾਈ ਕੈ ਦਿਨਾਂ ਸੂਈ ਹੋਏਗੀ?
ਇਹ ਬਾਈ ਅੱਜ 4 ਦਿਨ ਹੋ ਗਏ।
4 ਦਿਨ, ਠੀਕ ਆ। ਤੇ ਮੰਨ ਲਾ ਦੁੱਧ ਹੁਣ ਬਾਈ ਕਿੰਨਾ?
ਦੁੱਧ ਬਾਈ ਇਹਦੇ ਤੇ ਗੱਪ ਨਹੀਂ ਮਾਰਦੇ, ਹੁਣ 9 ਲੀਟਰ ਦੁੱਧ ਆ ਹਲੇ।
9 ਪੂਰਾ?
ਹਾਂ, ਦੁੱਧ 15-16 ਲੀਟਰ ਦੇਊ।
ਠੀਕ ਆ, ਵੀ ਹੁਣ ਮੰਨ ਲਾ 9 ਆ।
ਹਾਂ।
ਠੀਕ ਆ। ਤੇ ਸੋਹਣੇ ਬਾਈ ਮਗਰ ਜਿਹੜੀ ਆਪਣਾ ਕੱਟੀ ਤੂੰ ਕਹਿੰਦਾ ਸੀਮਨ ਦੀ ਆ ਕੋਈ?
ਹਾਂ, ਕੱਟੀ ਸੀਮਨ ਦੀ ਆ, ਡੋਗਰ ਦੀ ਆ।
ਡੋਗਰ ਦੀ, ਠੀਕ ਆ। ਤੇ ਚੰਗੇ ਰਿਕਾਰਡ ਦੀ ਮਿੱਤਰੋ ਕੱਟੀ ਆ ਮਗਰ ਡੋਗਰ ਦੀ, ਤੇ ਘਰ ਦੀ ਮੱਝ ਆ, ਕਿਸੇ ਵਪਾਰੀ ਕੋਲੇ ਨਹੀਂ ਹੈਗੀ। ਤੁਸੀਂ ਦੇਖ ਸਕਦੇ ਹੋ ਜਿਹੜੇ ਭਰਾ ਕਹਿੰਦੇ ਨੀਲੀ ਰਾਵੀ ਅਸੀਂ ਮੱਝ ਖਰੀਦਣੀ ਆ। ਤੇ ਸੋਹਣਿਆ ਬਾਈ ਰੇਟ ਕੀ ਕਰਤਾ, ਰੇਟ ਦੀ ਗੱਲ ਕਰੀਏ?
ਰੇਟ ਵੀਰੇ 2 ਲੱਖ ਰੁਪਇਆ ਮੰਗਦੇ ਆਪਾਂ।
2 ਲੱਖ। ਮਾਨਤਾਨ ਕਿੰਨਾ ਕਰੇਗਾ? ਹੋਲੇ ਦਾ ਕਰਕੇ, ਹੋਲਾ ਮਹੱਲਾ ਜਿਵੇਂ ਆਪਣਾ ਮੰਨ ਲਾ ਪਰਸੋਂ ਚੌਥੀ ਆ, ਹੋਲੀ ਤੇ ਆਫਰ ਹੀ ਦੇ ਦੇ ਯਾਰ।
20,000 ਰੁਪਇਆ ਕਰਦੇ।
20,000?
ਖੁੱਲ੍ਹਾ ਹੀ ਕਰਦੇ।
ਠੀਕ ਆ, ਵੀ ਮੰਨ ਲੈ 81 ਦੇ ਦਿਆਂਗੇ।
ਹਾਂ।
ਬਾਕੀ ਮੌਕੇ ਦੀ ਗੱਲ ਹਨਾ।
ਬਾਕੀ ਹਾਂ।
ਰੇਟ ਤਾਂ ਮੰਡੀ ਦੇ ਹਿਸਾਬ ਕਰਨਾ ਪੈਂਦਾ।
ਹਾਂ।
ਲੈ ਮਿੱਤਰੋ, ਰੇਟ ਮੰਡੀ ਦੇ ਹਿਸਾਬ ਬਾਈ ਕਹਿੰਦਾ ਕਰਨਾ ਪੈਂਦਾ। ਬਾਕੀ ਕਹਿੰਦਾ ਯਾਰ ਸੌਦੇ ਦੀ ਗੱਲ ਆ। ਦੇਖੋ ਚੰਗੀ ਮੱਝ ਦੁੱਧ ਵਾਲੀ ਆ, ਨੀਲੀ ਰਾਵੀ ਤੇ ਮਗਰ ਹੀ ਬ੍ਰਾਂਡ ਮਗਰੋਂ ਕੱਟੀ ਆ ਡੋਗਰ ਦੀ ਨੀਲੀ ਰਾਵੀ, ਤੇ ਕੱਟੀ ਪੂਰੀ ਪਿਓਰ ਆ ਤੇ ਮੱਝ ਵੀ ਚੰਗੀ ਆ ਨਾ, ਚੰਗੇ ਦੁੱਧ ਵਾਲੀ ਆ। ਤੇ ਹੁਣ ਇਸ ਟਾਈਮ ਬਾਈ ਕਹਿੰਦਾ 9 ਲੀਟਰ ਤਿਆਰ ਆ, ਕੋਈ ਗੱਪ ਨਹੀਂ ਕਿਸੇ ਵੀ ਗੱਲ ਦਾ ਹਨਾ। ਤੇ ਬਾਕੀ ਤਸੱਲੀ ਤੁਸੀਂ ਕਰਨੀ ਆ। ਤੇ ਬਾਈ ਸੋਹਣੇ ਕਈ ਵਾਰ ਮੰਨ ਲਾ ਸੌਦਾ ਕਰਕੇ ਲਗਾ ਤਸੱਲੀ ਕਰ ਲਈ, ਘਰੇ ਕਰਵਾ ਦਾਂ ਤੁਹਾਡਾ?
ਹਾਂ ਬਾਈ, ਘਰੇ ਵੀ ਕਰਵਾ ਦਾਂ।
ਠੀਕ ਆ, ਬਾਈ ਕਹਿੰਦਾ ਯਾਰ ਤਸੱਲੀ ਵੀ ਕਰਵਾ ਦਿਆਂ, ਕਿਸੇ ਨੇ ਭਰਾ ਨੇ ਕਰਨੀ ਆ ਤਾਂ ਕਰ ਸਕਦਾ। ਤੇ ਬਾਕੀ ਬਾਈ ਨੇ ਖੁੱਲਾ ਮੰਨ ਲਾ ਛੋਟ ਖੁੱਲੀ ਕਰਤੀ ਹੋਲੇ ਮਹੱਲੇ ਕਰਕੇ, ਕਹਿੰਦਾ ਚੱਕੋ 20,000 ਰੁਪਏ ਸਿੱਧਾ ਆਫਰ ਆ। ਤੇ ਬਾਕੀ ਮੌਕੇ ਦੀ ਗੱਲ ਆ, ਮਾਨਤਾਨ ਜ਼ਰੂਰ ਹੋਰ ਵੀ ਹੋ ਜਾਊਗਾ ਤੇ ਮੌਕੇ ਦੀ ਗੱਲ ਆ। ਤੇ ਜ਼ਰੂਰ ਬਾਈ ਸੋਹਣੇ ਨਾਲ ਸੰਪਰਕ ਕਰ ਲਿਓ। ਪਿੰਡ ਭੈਣੀ ਜੱਸਾ, ਜ਼ਿਲ੍ਹਾ ਬਰਨਾਲਾ।
ਜੱਸਾ। ਜ਼ਿਲ੍ਹਾ ਬਰਨਾਲਾ।
ਲੈ ਵੀ ਮਿੱਤਰੋ ਨਾ ਆਪਾਂ ਇੱਕ ਤੁਹਾਨੂੰ ਬਾਈ ਦੀ ਝੋਟੀ ਤੋਰ ਕੇ ਦਿਖਾਉਣਾ ਤੇ ਗੱਭਣ ਗੀ, ਤੇ ਬਾਕੀ ਸਾਰੀ ਡਿਟੇਲ ਪੁੱਛ ਕੇ ਦੇਵਾਂਗੇ। ਪਹਿਲਾਂ ਇੱਕ ਵਾਰ ਤੁਹਾਨੂੰ ਜਿਹੜੀ ਤੋਰ ਕੇ ਦਿਖਾ ਦਈਏ, ਕਿਉਂਕਿ ਜਿਹੜੇ ਗੱਭਣ ਪਸ਼ੂ ਵੀ ਘੱਟ ਮਿਲਦੇ ਹਨਾ। ਜਿਵੇਂ ਮੰਨ ਕੇ ਚਲੋ ਰੁੱਤ ਜਿਹੜੀ ਚੰਗੀ ਆਈ ਜਾਂਦੀ ਤੇ ਚੰਗੀ ਰੁੱਤ ਦੇ ਵਿੱਚ ਸੂਣੀ, ਝੋਟੀ ਵੀ ਚੰਗੀ ਆ ਤੇ ਬਾਕੀ ਥਣ ਲੇਵੇ ਦੀ ਬਿਲਕੁਲ ਸਾਫ਼ ਆ ਗਈ। ਤੇ ਆਰਡਰ ਕਰਮ ਵਾਲੀ ਨੇ ਤਿਆਰ ਕਰਨਾ ਹਜੇ, ਕਹਿੰਦਾ ਬਾਈ ਪੂਰਾ ਟਾਈਮ ਬਾਕੀ ਪਿਆ, ਕੱਚੀ ਆ। ਤੇ ਬਾਕੀ ਸਾਰੀ ਗੱਲਬਾਤ ਲੈ ਜਾ ਬਣ ਬਾਈ ਨਾਲ ਕਰਾਵਾਂਗੇ। ਤੇ ਥਣਾ ਸਾ ਜਿਹੜਾ ਬਹੁਤ ਸੋਹਣਾ ਲੱਗਿਆ ਤੇ ਬਾਕੀ ਤਿਆਰ ਹੋ ਕੇ ਆਊ ਝੋਟੀ। ਬੰਨ ਦੇ ਬਾਈ, ਬੰਨ ਦੇ, ਤਿਆਰ ਹੋ ਕੇ ਆਊਗੀ ਤੇ ਫੇਰ ਦੇਖੋ ਕੀ ਰੰਗ ਭਾਗ ਲਾਉਂਦੀ ਆ। ਤੇ ਆਰਡਰ ਜਿਹੜਾ ਹੁਣ ਵੀ ਯਾਰ ਵਧੀਆ ਬਣਾ ਛੱਡਿਆ, ਜਿਵੇਂ ਆਪਾਂ ਕਹਦੀਏ ਹਨਾ, ਚੰਗੀ ਹੈ ਝੋਟੀ। ਤੇ ਬਾਕੀ ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ। ਇੱਕ ਵਾਰੀ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਈਏ, ਸਾਈਡ ਤੋਂ ਥਾਂ ਥੋਣਾ ਦੀ ਸਪੇਸ ਜਿਹੜੀ ਲੇਵੇ ਦੀ ਬਣਤਰ ਬਹੁਤ ਸੋਹਣੀ ਹੈ ਹਨਾ। ਤੇ ਬਾਕੀ ਆਪਾਂ ਪੂਰੀ ਗੱਲਬਾਤ ਬਾਈ ਨਾਲ ਕਰਦੇ, ਬਾਕੀ ਪੁੱਛਦੇ ਹਾਂ ਗੱਲਬਾਤ ਬਾਈ ਨੂੰ ਸਾਰੀ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਨਾਮ ਦੱਸਿਓ।
ਨਾਮ ਰਾਜੂ ਬਾਈ।
ਰਾਜੂ, ਠੀਕ ਹੈ। ਤੇ ਰਾਜੂ ਪਿੰਡ ਬਾਈ?
ਪਿੰਡ ਮਾੜੀ ਬਾਈ, ਇੱਥੇ ਕੋਲ ਹੀ ਆ 4 ਕਿਲੋਮੀਟਰ।
ਮਾੜੀ, ਜ਼ਿਲ੍ਹਾ ਬਠਿੰਡਾ ਹਨਾ?
ਜ਼ਿਲ੍ਹਾ ਬਠਿੰਡਾ ਬਾਈ, ਹਾਂ।
ਤਹਿਸੀਲ ਮੌੜ ਰਹਿੰਦੀ ਆ?
ਤਹਿਸੀਲ ਮੌੜ।
ਠੀਕ ਆ। ਤੇ ਰਾਜੂ ਮੰਨ ਲਾ ਬਾਈ ਜਿਹੜੇ ਕਿੰਨੇ ਸੂਏ ਸੂਏ ਝੋਟੀ?
ਇਹ ਪਹਿਲੇ ਸੂ ਬਾਈ।
ਠੀਕ ਆ, ਪਹਿਲਾਂ ਨਹੀਂ ਹਜੇ?
ਹਾਂ।
ਉਹ ਵੱਡੀ ਹੋ ਕੇ ਸਾਂਭਰੀ ਹੋ ਹਨਾ?
ਹਾਂ, ਡੱਬਾ ਕੱਢ ਗਈ ਬਾਈ 3 ਕੁ ਮਹੀਨਾ ਦਾ।
ਠੀਕ ਆ। ਤੇ ਰਾਜੂ ਕਿੰਨਾ ਟਾਈਮ ਰਹਿ ਗਿਆ ਬਾਈ?
ਅਜੇ ਬਾਈ ਲੈ ਜਾਊਗੀ 10-12 ਦਿਨ।
10-12 ਦਿਨ।
ਹਾਂ।
ਠੀਕ ਹੈ, ਇੱਕ ਵਾਰ ਤਾਂ ਮੋਬਾਈਲ ਨੰਬਰ ਬੋਲੀ ਬਾਈ।
86992 ਬਾਈ।
ਜੀ।
49536 ਵੀਰੇ।
ਠੀਕ ਆ। ਤੇ ਕੀ ਉਮੀਦ ਕੀ ਲੱਗਦੀ ਰਾਜੂ, ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਕੱਢੂਗੀ ਬਾਈ 12 ਲੀਟਰ ਝੋਟੀ, ਜਮਾ ਚੰਗੀ ਹੈਗੀ।
ਠੀਕ ਆ, ਵੀ ਹਜੇ ਤਾਂ ਮੰਨ ਲਾ ਤਿਆਰ ਹੋਊਗੀ ਹਨਾ?
ਹਜੇ ਤਿਆਰ ਹੋਊਗੀ ਬਾਈ।
ਠੀਕ ਆ। ਤੇ ਮੰਨ ਲਾ ਵੀ ਕੱਚੀ ਬਹੁਤ ਪਈ ਆ, ਹੁਣ ਵੀ ਮੰਨ ਲਾ ਲੇਵਾ ਠੀਕ ਬਣਾਇਆ ਹਨਾ ਖਰਾ?
ਹਾਂ ਬਾਈ, ਵਧੀਆ।
ਹੁਣ ਵੀ ਮਾੜਾ ਨਹੀਂ ਕੋਈ।
ਨਹੀਂਗਾ ਇਹਨਾਂ ਭਰਨਾ ਇਹਨੇ ਹਜੇ।
ਤੇ ਠੀਕ ਆ। ਤੇ ਰਾਜੂ ਰੇਟ ਦੀ ਗੱਲ ਆਂਦੀ ਬਈ, ਰੇਟ ਕੀ ਕਰਤਾ?
ਰੇਟ ਬਾਈ 81 ਕਰਦੇ ਆ।
180?
ਹਾਂ।
ਹਾਂ ਨਾ ਕਿੰਨੇ ਦੇ ਹੋ?
ਹਾਂ ਨਾ ਹੋਰ ਹੋ ਜੂ, ਕੋਈ ਗੱਲ ਨਹੀਂ ਮੌਕੇ ਤੇ ਬਾਈ।
ਠੀਕ ਆ, ਗਾਹਕ ਲੱਗੇ ਦੀ ਗੱਲ ਆ।
ਗਾਹਕ ਲੱਗੇ ਦੀ ਆ।
ਰੇਟ ਤਾਂ ਮੰਡੀ ਦੇ ਹਿਸਾਬ ਕਰਨਾ ਪੈਂਦਾ ਹਨਾ?
ਮੰਡੀ ਦੇ ਹਿਸਾਬ ਬਾਈ, ਹਾਂ।
ਠੀਕ ਆ। ਲੈ ਵੀ ਮਿੱਤਰੋ ਬਾਈ ਰਾਜੂ ਨਾਲ ਸੰਪਰਕ ਕਰ ਲਿਓ। ਰੇਟ ਤਾਂ ਕਹਿੰਦਾ ਮੰਡੀ ਦੇ ਹਿਸਾਬ ਕਰਨਾ ਪੈਂਦਾ, ਕਿਉਂ ਮੰਡੀ ਇਹ ਤੇਜ਼ ਹੁੰਦੀ ਆ। ਤੇ ਬਾਕੀ ਮੌਕੇ ਦੀ ਗੱਲ ਆ ਜਦੋਂ ਗਾਹਕ ਲੱਗੂਗਾ। ਲੈ ਵੀ ਮਿੱਤਰੋ ਬਾਈ ਕੋਲੇ ਇੱਕ ਝੋਟੀ ਹੈ ਚੰਗੀ, ਤੇ ਉਹ ਵੀ ਆਪਾਂ ਤੁਹਾਨੂੰ ਜਿਹੜੀ ਤੋਰ ਕੇ ਦਿਖਾਉਣੇ ਹਨਾ। ਤੁਰਦੀ ਨੂੰ ਤੁਸੀਂ ਇੱਕ ਵਾਰੀ ਚੈੱਕ ਕਰ ਲਓ। ਤੇ ਬਾਕੀ ਬਾਈ ਨੇ ਵੀ ਸ਼ਿੰਗਾਰਨ ਕੰਨੀ ਕਸਰ ਨਹੀਂ ਛੱਡੀ। ਤੇ ਥਣ ਲੇਵੇ ਦੀ ਗੱਲ ਕਰੀਏ ਤਾਂ ਥਣ ਲੇਵਾ ਬਿਲਕੁਲ ਸਾਫ ਆ ਤੇ ਝੋਟੀ ਵੀ ਕੱਦਾਵਰ ਹਨਾ। ਜੇ ਕਹੀਏ ਮੋੜ ਦਾ ਬਾਈ ਮੋੜ। ਤੇ ਬਾਕੀ ਚੰਗੇ ਕੱਦ ਕਾਠ ਵਾਲੀ ਝੋਟੀ ਆ। ਤੇ ਬਾਕੀ ਝੋਟੀ ਦੀ ਬਣਤਰ ਬੁਣਤਰ ਜਿਹੜੀ ਚੰਗੀ ਆ ਨਾ, ਫੇਸ ਕੁਆਲਿਟੀ ਜਿਵੇਂ ਆਪਾਂ ਕਹਿ ਦਈਏ, ਥਣਾਂ ਦਾ ਸਾਈਜ਼ ਤੇ ਸਾਰੇ ਮੰਨ ਲਾ ਕਟੀਰੀ ਜਿਹੜੇ ਵਧੀਆ ਨੇ। ਤੇ ਬਾਕੀ ਟਾਇਟ ਲੇਵੇ ਦੀ ਆ, ਲੇਵਾ ਥੋੜਾ ਜਿਹਾ ਘੱਟ ਨਜ਼ਰ ਆਉਂਦਾ। ਤੇ ਬਾਕੀ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ।
ਬਾਕੀ ਕਰਦੇ ਆ ਗੱਲਬਾਤ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸਿਓ ਪਹਿਲਾਂ।
ਲਖਵਿੰਦਰ ਸਿੰਘ ਜੀ।
ਕੀ ਨਾਮ ਬਾਈ?
ਲਖਵਿੰਦਰ ਸਿੰਘ ਜੀ।
ਲਖਵਿੰਦਰ, ਠੀਕ ਆ ਬਾਈ। ਲਖਵਿੰਦਰ, ਪਿੰਡ ਨਾਥਪੁਰਾ।
ਨਾਥਪੁਰਾ ਜੀ। ਹਾਂਜੀ।
ਤੇ ਜ਼ਿਲ੍ਹਾ?
ਬਠਿੰਡਾ ਜੀ।
ਬਠਿੰਡਾ, ਤਹਿਸੀਲ ਮੌੜ ਹੋਊ ਹਨਾ?
ਹਾਂਜੀ। ਨਹੀਂ, ਨਥਾਣਾ ਜੀ, ਨਥਾਣਾ।
ਮੌੜ ਤਹਿਸੀਲ ਨਥਾਣਾ, ਠੀਕ ਆ। ਤੇ ਬਾਈ ਲਖਵਿੰਦਰ, ਜਿਹੜੀ ਆ ਝੋਟੀ ਆਪਾਂ ਤੋਰ ਕੇ ਦਿਖਾਈਏ, ਕਿਵੇਂ ਸੂਏ, ਮੰਨ ਲਾ ਸੂਈ ਹੋਈ ਆ ਕਿ ਸੂਣ ਵਾਲੀ ਆ?
ਸੂਣ ਗੱਭਣ ਹੈ ਜੀ, ਦੂਜੇ ਸੂਏ ਸੂਣ ਵਾਲੀ ਹੈ।
ਕਿੰਨੇ ਦਿਨ ਲੈਂਦੀ ਆ?
ਲੈ ਜੂ ਜੀ 10-12 ਦਿਨਾਂ ਦੀ।
ਠੀਕ ਆ, 15 ਦਿਨ।
ਹਾਂਜੀ।
ਠੀਕ ਆ। ਤੇ ਮੰਨ ਲਾ ਵਧੀਆ ਤਿਆਰ ਹੋ ਕੇ ਆਊ ਬਾਈ ਹਨਾ?
ਹਾਂਜੀ ਹਾਂਜੀ।
ਕੱਚੀ ਬਹੁਤ ਆ ਮਿੱਤਰੋ, ਤੇ ਹਜੇ ਮੰਨ ਕੇ ਚੱਲੋ ਬਾਈ ਕਹਿੰਦਾ 10-15 ਦਿਨ ਲੈਂਦੀ ਹੈ, ਝੋਟੀ ਕੱਚੀ ਹੈਗੀ। ਤੇ ਲਖਵਿੰਦਰ, ਇੱਕ ਵਾਰੀ ਬਾਈ ਮੋਬਾਈਲ ਨੰਬਰ ਬੋਲੀ।
94646 64969।
ਠੀਕ ਆ। ਤੇ ਬਾਈ ਮੰਨ ਲਾ ਪਹਿਲਾਂ ਦੁੱਧ ਦੀ ਕੀ ਰਿਪੋਰਟ ਸੀਗੀ?
ਪਹਿਲਾਂ 14 ਕਿਲੋ ਦਿੱਤਾ ਜੀ।
ਠੀਕ ਆ। ਐਤਕੀ ਦੁੱਧ ਫਿਰ ਮੰਨ ਲਾ ਕਿੰਨੀ ਕੁ ਉਮੀਦ ਹੈਗੀ?
18-19 ਕਿਲੋ ਦੁੱਧ ਦੇ ਜੀ।
ਠੀਕ ਆ, ਵੀ ਚੰਗੀ ਉਮੀਦ ਆ ਨਾ, ਕੱਦਾਵਰ ਝੋਟੀ ਜਿਵੇਂ ਸਰੀਰ ਦੀ ਬਣਤਰ ਬੁਣਤਰ ਚੰਗੀ ਹੈ ਹਨਾ?
ਹਾਂਜੀ ਹਾਂਜੀ। ਹਾਂਜੀ।
ਤੇ ਲਖਵਿੰਦਰ ਬਾਈ ਰੇਟ ਦੀ ਗੱਲ ਆਂਦੀ, ਰੇਟ ਕੀ ਕਰਦਾ?
ਰੇਟ 2,10,000 ਜੀ।
2,10,000।
ਹਾਂਜੀ।
ਮਾਨਤਾਨ ਕਿੰਨਾ ਕਰੇਂਗੇ ਵਿੱਚੋਂ?
ਮਾਨਤਾਨ ਮੌਕੇ ਤੇ ਹੋ ਜੂ ਜੀ ਮਾੜਾ।
ਠੀਕ ਆ। ਲੈ ਬਾਈ ਕਹਿੰਦਾ ਮੌਕੇ ਦੀ ਗੱਲ ਆ ਯਾਰ, ਤੇ ਬਾਕੀ ਰੇਟ ਤਾਂ ਮੰਡੀ ਹਿਸਾਬ ਕਰਨਾ ਪੈਂਦਾ ਹਨਾ, ਜੇ ਮੰਡੀ ਤੇਜ਼ ਹੈਗੀ।
ਹਾਂਜੀ ਹਾਂਜੀ। ਹਾਂਜੀ।
ਤੇ ਬਾਕੀ ਰੇਟ ਮਿੱਤਰੋ 2,10,000 ਆ। ਬਾਕੀ ਬਾਈ ਕਹਿੰਦਾ ਜਦੋਂ ਸੌਦਾ ਹੋਊਗਾ ਤੇ ਉਦੋਂ ਮੌਕੇ ਦੀ ਗੱਲ ਆ, ਕਿਉਂ ਰੇਟ ਤਾਂ ਹੁਣ ਮੰਡੀ ਨੂੰ ਤੇ ਬਾਜ਼ਾਰ ਨੂੰ ਦੇਖ ਕੇ ਰੇਟ ਆ ਜਿਹੜਾ ਕਰਨਾ ਪੈਂਦਾ। ਲੈ ਵੀ ਮਿੱਤਰੋ ਨੇ ਇੱਕ ਬਾਈ ਕੋਲੇ ਚੌਥੇ ਪੰਜਵੇਂ ਸੂਏ ਮੱਝ ਜਿਹੜੀ ਵੱਡੀ ਦਿਖਾਉਣਾ ਤੁਹਾਨੂੰ, ਤੇ ਰੇਟ ਵੀ ਜਿਹੜਾ ਬਾਈ ਦਾ ਠੀਕ ਆ ਹਨਾ, ਘਰੇਲੂ ਮੱਝ ਹੈਗੀ ਤੇ ਕੋਈ ਵਪਾਰ ਦਾ ਕੰਮ ਵੀ ਨਹੀਂ। ਬਾਈ ਸ਼ੈਡ ਜੀ ਤੇ ਲਈ ਖੜਾ ਸੀ, ਆਪਾਂ ਸੋਚਿਆ ਯਾਰ ਸਸਤੀਆਂ ਮੱਝਾਂ ਵੀ ਜ਼ਰੂਰ ਦਿਖਾਉਣੀ ਚਾਹੀਦੀਆਂ ਨਾ, ਮਹਿੰਗੀਆਂ ਤਾਂ ਜਿਵੇਂ ਆਪਾਂ ਦਿਖਾਈ ਜਾਂਦੇ ਰਹਿੰਦੇ ਆ। ਤੇ ਬਾਕੀ ਆਰਡਰ ਦਾ ਸਾਈਜ਼ ਜਿਹੜਾ ਤੁਸੀਂ ਚੈੱਕ ਕਰ ਲਓ ਤੇ ਮੋੜ ਦਾ ਬਾਈ। ਬਾਕੀ ਜੇ ਕਿਸੇ ਨੇ ਹਨਾ ਘਰੇ ਜਿਵੇਂ ਹੁਣ ਮੱਝ ਰੱਖਣੀ ਆ ਤਾਂ ਮਹਿੰਗੀਆਂ ਮੱਝਾਂ ਬਹੁਤ ਨੇ, ਤੇ ਬਾਕੀ ਜਾਇਜ਼ ਜੇ ਦਰਮਿਆਨੇ ਰੇਟ ਦੀ ਦਰਮਿਆਨੀ ਜੀ ਮੱਝ ਆ ਜਿਵੇਂ ਘਰ ਦੀ ਹਨਾ, ਇਹ ਆਪਾਂ ਗੱਲ ਕਰੀਏ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ, ਸੂਈ ਹੋਈ ਹੈ, ਸਾਹਮਣੇ ਬੱਚਾ ਖੜਾ, ਤੇ ਪੂਰੀ ਜਾਣਕਾਰੀ ਤੁਹਾਨੂੰ ਲੈ ਕੇ ਦੇਣਾ। ਬਾਕੀ ਕਰਦੇ ਹਾਂ ਗੱਲਬਾਤ ਬਾਈ ਨਾਲ, ਪੁੱਛਦੇ ਹਾਂ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਦੱਸਿਓ।
ਨਾਮ ਬਾਈ ਹੈਪੀ ਸਿੰਘ।
ਠੀਕ ਆ। ਹੈਪੀ ਬਾਈ, ਪਿੰਡ ਕਿਹੜਾ ਗਾ?
ਪਿੰਡ ਰਾਮਨਗਰ ਬਾਈ।
ਠੀਕ ਆ। ਜ਼ਿਲ੍ਹਾ ਬਾਈ?
ਬਠਿੰਡਾ ਬਾਈ।
ਠੀਕ ਆ। ਹੈਪੀ ਮੋਬਾਈਲ ਨੰਬਰ ਬੋਲੀ ਇੱਕ ਵਾਰੀ ਬਾਈ।
79737 ਬਾਈ 74795।
ਠੀਕ ਆ। ਤੇ ਜਿਹੜੀ ਹੈਪੀ ਆਪਾਂ ਮੱਝ ਬਾਈ ਤੋਰ ਕੇ ਖਾਈਏ, ਕਹਿ ਕਿਤਨੇ ਸੂਈ ਹੋਈ ਆ?
ਇਹ ਹਫਤੇ ਸੂਈ ਹੋਈ ਹੈ ਬਾਈ।
ਠੀਕ ਆ, ਇੱਕ ਹਫ਼ਤੇ ਸੂਈ ਆ। ਤੇ ਦੁੱਧ ਹੈਪੀ ਕਿੰਨਾ ਬਾਈ?
ਬਾਈ ਹੁਣ ਇਹ 9 ਲੀਟਰ ਆ।
9 ਲੀਟਰ।
ਹਾਂ।
ਠੀਕ ਆ, ਗੱਪ ਮਾਰਨ ਨੂੰ ਠੀਕ ਆ, ਜਿਵੇਂ 14 ਕਹਦੀਏ 15 ਕਹਦੀਏ।
ਹਾਂ, ਜਿੰਨਾ ਮਰਜ਼ੀ ਕਹੀ ਚੱਲ ਬਈ, ਔਰ ਹੁਣ ਇਹਦੇ 9 ਲੀਟਰ ਹੁਣ ਇਹ ਟਾਈਮ।
ਬਿਲਕੁਲ ਬਾਈ। ਤੇ ਹੈਪੀ ਮੰਨ ਲਾ ਕਿੰਨੇ ਸੂਏ ਬਾਈ ਇਹ?
ਇਹ ਚੌਥੇ ਸੂਏ ਆ ਬਾਈ।
ਠੀਕ ਆ। ਤੇ ਆਪਣੀ ਘਰ ਦੀ ਵਪਾਰ ਤਾਂ ਨਹੀਂ ਕਰਦੇ ਨਾ?
ਨਹੀਂ, ਘਰ ਦੀ ਆ ਬਈ ਆਪਣੀ।
ਠੀਕ, ਘਰ ਦੀ। ਤੇ ਹੈਪੀ ਮੰਨ ਲਾ ਬਾਈ ਰੇਟ ਦੀ ਗੱਲ ਆਂਦੀ, ਰੇਟ ਕੀ ਕਰਤਾ?
ਰੇਟ ਬਈ 90,000।
90,000।
ਹਾਂ।
ਮਾਨਦਾਨ ਕਿੰਨਾ ਕਰੇਗਾ ਵਿੱਚੋਂ?
ਮਾਨ ਤਾਨ ਕਰ ਦਾਂਗੇ ਬਾਈ ਥੋੜਾ ਬਹੁਤਾ।
ਠੀਕ ਆ, ਤਾਂ ਵੀ ਮੰਨ ਲਾ ਦੱਸ ਦੇ ਬਾਈ, ਇੰਨੇ ਹੀ ਦੇ ਕੇ ਜਾਵਾਂਗੇ, ਨਹੀਂ ਮੋੜ।
85,000 ਦੀ ਦੇ ਕੇ ਜਾਵਾਂਗੇ ਬਈ।
85 ਦੀ?
ਹਾਂ।
ਠੀਕ ਆ। ਲੈ ਬਈ ਹੈਪੀ ਦਾ ਜਿਹੜਾ ਰੇਟ ਆ ਬਿਲਕੁਲ ਸਹੀ ਹੈ ਨਾ, ਜਿਵੇਂ ਅੱਜ ਮੰਡੀ ਦੇ ਹਿਸਾਬ ਰੇਟ ਜਰਾ ਬਹੁਤ ਜ਼ਿਆਦਾ ਹੋ ਗਏ ਬਾਈ, ਤਾਂ ਆਮ ਘਰ ਦੇ ਵਿੱਚੋਂ ਤਾਂ ਹੀ ਉਹਨੇ ਬਾਈ ਨੇ ਰੇਟ ਜਾਇਜ਼ ਹੀ ਕਰਿਆ, ਜੇ ਵਪਾਰੀਆਂ ਕੋਲ ਇਹੀ ਮੱਝ ਹੁੰਦੀ ਤਾਂ ਰੇਟ ਦੁੱਗਣਾ ਹੋਣਾ ਸੀਗਾ। ਤੇ ਠੀਕ ਆ ਹੈਪੀ, ਮਾਨਤਾਨ ਵਧੀਆ ਕਰਦੇ ਬਾਈ।
ਨਾ ਨਾ, ਕੋਈ ਗੱਲ ਨਹੀਂ ਬਾਈ।
ਠੀਕ ਆ।
ਲੈ ਵੀ ਦੋਸਤੋ, ਇੱਕ ਨਾ ਬਾਈ ਦੇ ਆਪਾਂ ਤੁਹਾਨੂੰ ਘਰ ਦੀ ਮੱਝ ਦਿਖਾਉਣੇ ਆ ਤੇ ਬਾਕੀ ਪੂਰੀ ਚੰਗੀ ਤਿਆਰ ਹੋਈ ਹੋਈ ਆ ਤੇ ਬਾਕੀ ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਅਡਰ ਦੀ ਜਿਹੜੀ ਸਪੇਸ ਆ ਬਹੁਤ ਸੋਹਣੀ, ਚੰਗਾ ਅਡਰ ਤਿਆਰ ਕਰਿਆ ਤੇ ਚੰਗੇ ਦੁੱਧ ਵਾਲੀ ਆ। ਤੇ ਮੱਝ ਵੀ ਘਰ ਦੇ ਮੋੜਦਾ ਬਾਈ, ਤੇ ਮੱਝ ਵੀ ਜਮਾ ਘਰ ਦੀ ਆ। ਤੇ ਬਾਕੀ ਹਨਾ ਤੇ ਅਡਰ ਦਾ ਯਾਰ ਸਾਈਜ਼ ਬਹੁਤ ਸੋਹਣਾ, ਕੱਲਾ ਕੱਲਾ ਥਣ ਲੱਗਿਆ ਮੁੱਠੀ ਵਾਲਾ ਤੇ ਤਾਜ਼ੀ ਸੂਈ ਆ, ਮਾਂਗਰ ਵੀ ਕੱਟੀ ਆ। ਤੇ ਬਾਕੀ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ, ਡਿਟੇਲ ਤੁਹਾਨੂੰ ਲੈ ਕੇ ਦੇਵਾਂਗੇ। ਜੇ ਆਪਾਂ ਕਹਿ ਦਈਏ ਹਨਾ ਮੱਝ ਚੰਗੇ ਦੁੱਧ ਵਾਲੀ ਆ, ਚਾਹੇ ਦੋ ਦੀ ਥਾਂ ਇੱਕ ਰੱਖ ਲਓ ਤਾਂ ਰੱਖੋ ਚੰਗੀ। ਤੇ ਬਾਕੀ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈਣੇ ਆ।
2 2 20 2 20।
ਕਰਦੇ ਆ ਬਾਈ ਨਾਲ ਗੱਲਬਾਤ, ਲੈਣੇ ਆ ਪੂਰੀ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਦੱਸੋ ਪਹਿਲਾਂ।
ਤਰਸੇਮ ਸਿੰਘ ਜੀ।
ਠੀਕ ਹੈ ਬਾਈ ਤਰਸੇਮ, ਪਿੰਡ ਜੀ?
ਕੱਲੋ ਜੀ।
ਕੱਲੋ, ਜ਼ਿਲ੍ਹਾ ਮਾਨਸਾ।
ਮਾਨਸਾ।
ਠੀਕ ਹੈ ਬਾਈ ਤਰਸੇਮ ਜੀ, ਨੰਬਰ ਬੋਲਿਓ ਇੱਕ ਵਾਰੀ।
98768 42880।
ਠੀਕ ਆ। ਤੇ ਤਰਸੇਮ ਜੀ ਬਾਈ ਜਿਹੜੀ ਮੱਝ ਆਪਾਂ ਤੋਰ ਕੇ ਦਿਖਾਈਏ ਕਿੰਨੇ ਸੂਏ ਆ?
ਇਹ ਚੌਥੇ ਸੂਏ ਸੂਈ ਹੋਈ ਹੈ ਜੀ।
ਚੌਥੇ ਸੂਏ, ਘਰ ਦੀ ਆਪਣੀ?
ਘਰ ਦੀ ਜੀ।
ਸੰਗਲ ਤੋਂ ਨਿਸ਼ਾਨੀ ਆ ਜਾਂਦੀ ਆ ਤੇ ਘਰ ਦੀ ਮੱਝ ਆ ਮਿੱਤਰੋ, ਕੋਈ ਵਪਾਰੀ ਕੋਲੇ ਨਹੀਂ ਹੈਗੀ। ਤੇ ਬਾਈ ਤਰਸੇਮ ਨਾਲ ਕਰਦੇ ਆ ਗੱਲ ਆਪਾਂ। ਤਰਸੇਮ ਬਾਈ ਹੁਣ ਮੰਨ ਲਾ ਕਾਹ ਦਿਨ ਸੂਈ ਹੋਈ ਆ?
15 ਤਰੀਕ ਦੀ ਸੂਈ ਹੈ ਜੀ।
15 ਤਰੀਕ ਦੀ। ਤੇ ਅੱਜ ਦਿਨ ਹੋ ਗਏ ਬਾਈ 5 ਕੀ ਹੋਏ।
ਜੀ ਪੰਜਵਾਂ ਦਿਨ ਆ।
ਠੀਕ ਆ। ਤੇ ਮਗਰ ਕੱਟੀ ਆ ਬਾਈ ਹਨਾ?
ਹਾਂਜੀ ਹਾਂਜੀ।
ਤੇ ਦੁੱਧ ਬਾਈ ਕਿੰਨਾ ਗਾ?
ਦੁੱਧ ਪਿਛਲੇ ਸੂਏ ਆਪਾਂ 18 ਲੀਟਰ ਚੋਇਆ ਜੀ ਇਹਦਾ।
ਠੀਕ ਆ, ਪਿਛਲੇ ਸੂਏ 18 ਲੀਟਰ ਚੋਇਆ ਜਾਵਾਂ।
ਹਾਂਜੀ, 18 ਲੀਟਰ ਦੁੱਧ। ਹਾਂ, ਹੁਣ 12 ਲੀਟਰ ਦੁੱਧ ਮਗਰਲੇ ਦੋਨੇ ਥਣਾਂ ਦਾ, ਦੋ ਮੂਹਰਲੇ ਕੱਟੀ ਨੂੰ ਜਗਾਉਣਾ।
ਠੀਕ ਆ, ਦੋ ਥਣਾਂ ਦਾ 12 ਲੀਟਰ ਆ। ਲੈ ਬਾਈ ਕਹਿੰਦਾ ਦੋ ਥਣ ਮੂਹਰਲੇ ਕੱਟੀ ਹੁੰਦੇ ਆ ਕੇ 12 ਲੀਟਰ ਮੰਗਰਲਿਆਂ ਚੋਂ ਚੋਣੇ ਆਪਾਂ, ਜੇ ਕਿਸੇ ਭਰਾ ਨੇ ਤਸੱਲੀ ਕਰਨੀ ਤਾਂ ਕਰ ਸਕਦਾ ਨਾ ਬਾਈ।
ਹਾਂ, ਦੋ ਕੱਟੀ ਨੂੰ ਜਗਾਉਣਾ ਮੂਹਰਲੇ। ਹਾਂਜੀ ਹਾਂਜੀ ਹਾਂਜੀ।
ਤੇ ਤਰਸੇਮ ਬਾਈ ਨੰਬਰ ਬੋਲੀ ਇੱਕ ਵਾਰੀ।
98768 42880।
ਠੀਕ ਆ। ਤੇ ਤਰਸੇਮ ਬਾਈ ਰੇਟ ਦੀ ਗੱਲ ਆ ਜਾਂਦੀ ਆ, ਰੇਟ ਕੀ ਕਰਤਾ ਹੁਣ ਇਸ ਟਾਈਮ?
2,20,000 ਰੁਪਏ।
2,20,000 ਰੁਪਿਆ।
ਹਾਂਜੀ
ਠੀਕ ਆ। ਤੇ ਬਾਕੀ ਬਾਈ ਮਾਨਤਾਨ ਹੋਊਗਾ?
ਹਾਂਜੀ, ਮਾਨਤਾਨ ਕੋਈ ਗੱਲ ਨਹੀਂ ਕਰ ਦਿਆਂਗੇ।
ਠੀਕ ਆ। ਬਾਈ ਤਰਸੇਮ ਕਹਿੰਦਾ ਮਾਨਤਾਨ ਕਰਕੇ ਤੋਰਾਂਗੇ। ਤੇ ਬਾਈ ਤਰਸੇਮ ਉਮੀਦ ਕਿੰਨੇ ਦੁੱਧ ਦੀ ਲੱਗਦੀ ਵੀ ਕਿੰਨਾ ਦੇ ਦੂਗੀ ਐਤਕੀ?
20 ਪਲੱਸ ਹੋਣਾ ਚਾਹੀਦਾ ਜਿਹੜੇ ਹਿਸਾਬ ਨਾਲ ਤਿਆਰ ਹੋਈ।
ਠੀਕ ਹੈ ਜੀ, ਜਿਹੜੇ ਹਿਸਾਬ ਤਿਆਰੀ ਆ।
ਹਾਂ।
ਲੈ ਮਿੱਤਰੋ ਲੱਗਦਾ ਵੀ ਆਪਾਂ ਨੂੰ ਹਨਾ ਲੇਵਾ ਦੇਖ ਕੇ, ਬਾਕੀ ਸਾਰਾ ਕਮੀ ਕੋਈ ਮੱਝ 'ਚ ਹੈ ਨਹੀਂਗੀ। ਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸ ਦਿਓ। ਤੇ 20 ਪਲੱਸ ਤੋਂ ਬਾਹਰ ਜਾਣੀ ਚਾਹੀਦੀ ਹੈ ਤੇ ਸਾਂਭ ਸੰਭਾਲ ਬੰਦਾ ਹੋਰ ਕਰ ਸਕਦਾ, ਚੰਗਾ ਦੁੱਧ ਕੱਢ ਸਕਦਾ ਤੇ ਚੰਗੀ ਮੱਝ ਆ, ਦੋ ਦੀ ਥਾਂ ਇੱਕ ਰੱਖ ਲਓ। ਤੇ ਬਾਕੀ ਬਾਈ ਤਰਸੇਮ ਨਾਲ ਸੰਪਰਕ ਵੀ ਕਰ ਸਕਦੇ ਹੋ। ਪਿੰਡ ਬਾਈ ਦਾ ਕੱਲੋ, ਜ਼ਿਲ੍ਹਾ ਮਾਨਸਾ। ਲੈ ਵੀ ਮਿੱਤਰੋ ਬਾਈ ਦੇ ਨਾ ਝੋਟੀ ਤੋਰ ਕੇ ਦਿਖਾਉਣੇ ਆ ਤੇ ਇੱਧਰ ਨੂੰ ਲੈ ਚੱਲ। ਝੋਟੀ ਚੰਗੀ ਆ, ਥਣ ਲੇਵੇ ਦੀ ਬਿਲਕੁਲ ਸਾਫ ਆ। ਤੇ ਬਾਈ ਸਾਈਡ ਜੀ ਤੇ ਬੰਨੇ ਖੜਾ ਸੀ, ਬਾਕੀ ਗੱਲਬਾਤ ਬਾਈ ਨਾਲ ਕਰਾਂਗੇ। ਤੇ ਤੁਰਦੀ ਨੂੰ ਇੱਕ ਵਾਰ ਤੁਸੀਂ ਚੈੱਕ ਕਰ ਲਓ, ਥੋੜਾ ਰੋਸ਼ੇਪਣ ਚ ਜ਼ਰੂਰ ਆ ਜੇ ਆਪਾਂ ਗੱਲ ਕਰੀਏ ਹਨਾ ਥਣਾ ਥੁਣਾ ਦੀ। ਤੇ ਬਾਕੀ ਸਾਰੀ ਸਾਫ ਆ ਤੇ ਤਾਜ਼ੀ ਸੂਈ ਹੋਈ ਆ। ਬਾਕੀ ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਤੇ ਅਡਰ ਬਿਲਕੁਲ ਸਾਫ ਹੈਗਾ ਤੇ ਦਰਮਿਆਨੇ ਰੇਟ ਦੀ ਆ। ਆ ਵੀ ਆਪਣੀ ਆ ਧੋਰੇ ਨੂੰ ਫਿਰ ਦੋਨੇ ਇਕੱਠੀ ਪੁੱਛ ਲੈ। ਤੇ ਇੱਕ ਬਾਈ ਕੋਲੇ ਆ ਮੱਝ ਆ ਗਈ ਵੱਡੀ, ਤੇ ਇਹ ਵੀ ਚੰਗੇ ਦੁੱਧ ਵਾਲੀ ਆ। ਤੇ ਬਾਕੀ ਇਹ ਵੀ ਤੁਹਾਨੂੰ ਤੋਰ ਕੇ ਦਿਖਾ ਦਿੱਤੀ, ਤੇ ਇਹਦੀ ਵੀ ਜਿਹੜੀ ਜਾਣਕਾਰੀ ਪ੍ਰੋਪਰ ਆਪਾਂ ਲੈ ਕੇ ਦੇ ਦਿਆਂਗੇ। ਤੇ ਥਣ ਲੇਵਾ ਤੁਸੀਂ ਤੁਹਾਡੇ ਸਾਹਮਣੇ ਬਿਲਕੁਲ ਹਨਾ, ਮੋੜ ਦਾ। ਬਾਕੀ ਪੂਰੀ ਜਾਣਕਾਰੀ ਆਪਾਂ ਜਿਹੜੀ ਬਾਈ ਤੋਂ ਲੈਣੇ ਆ, ਕੀ ਰੇਟ ਰੂਟ ਦੀਆਂ ਮੱਝਾਂ ਨੇ। ਤੇ ਇਹ ਵੀ ਜਿਹੜੀ ਤਾਜ਼ੀ ਸੂਈ ਹੋਈ ਆ। ਤੇ ਬਾਕੀ ਥੋੜਾ ਜਿਹਾ ਜਿਵੇਂ ਆਪਾਂ ਕਹਿ ਦਈਏ ਹੁਣ ਗਰਮੀ ਕਰਕੇ ਪਸ਼ੂ ਥੋੜੇ ਜਿਹੇ ਘੱਟ ਮਿਲਦੇ ਆ, ਤੇਜ਼ੀ ਜ਼ਿਆਦੇ ਆ। ਤੇ ਗੱਲਬਾਤ ਬਾਈ ਨਾਲ ਕਰਦੇ ਆ, ਪੁੱਛਦੇ ਆ, ਜਾਣਕਾਰੀ ਲੈ ਕੇ ਦਿੰਨੇ ਤੁਹਾਨੂੰ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹਾਂ ਬਾਈ, ਨਾਮ ਦੱਸੋ।
ਮੇਰਾ ਨਾਮ ਗੁਰਸਰਨ ਹੈ ਜੀ।
ਗੁਰਸਰਨ, ਠੀਕ ਆ ਬਾਈ। ਗੁਰਸਰਨ, ਪਿੰਡ?
ਅਹਿਮਦਗੜ੍ਹ ਮੰਡੀ ਜੀ।
ਅਹਿਮਦਗੜ੍ਹ ਮੰਡੀ, ਜ਼ਿਲ੍ਹਾ?
ਮਲੇਰਕੋਟਲਾ ਜੀ।
ਮਲੇਰਕੋਟਲਾ, ਠੀਕ ਆ। ਬੜੀ ਬੜੀ ਦੂਰ ਆਇਆ ਹਨਾ?
ਹਾਂਜੀ।
ਤੇ ਬਾਈ ਗੁਰਸਰਨ, ਜਿਹੜੀ ਆਪਾਂ ਇੱਕ ਨੰਬਰ ਤੇ ਦਿਖਾਈ ਆ ਆਪਣੀ ਝੋਟੀ, ਮੰਨ ਲਾ ਕਿੰਨੇ ਸੂਏ ਆ?
ਇਹ ਦੂਜੇ ਸੂਏ ਹੈ ਜੀ।
ਦੂਜੇ ਸੂਏ, ਥੋੜਾ ਰੋਸੇ ਬਣ ਜਾਣਾ।
ਹਾਂਜੀ।
ਠੀਕ ਆ। ਤੇ ਗੁਰਸਰਨ, ਮੰਨ ਲਾ ਕਿੰਨੇ ਕੁ ਦਿਨ ਸੂਈ ਹੋਈ ਬਾਈ?
ਇਹ ਸੂਈ 12 13 ਦਿਨ ਦੀ ਵੀਰੇ।
12 13 ਦੀ। ਤੇ ਦੁੱਧ ਬਾਈ?
ਦੁੱਧ 12 ਕਿਲੋ ਵੀਰੇ।
12 ਕਿਲੋ ਤਿਆਰ ਆ।
ਹਾਂਜੀ।
ਇੱਕ ਵਾਰੀ ਮੋਬਾਈਲ ਨੰਬਰ ਬੋਲ।
99142 77429।
ਠੀਕ ਆ। ਤੇ ਬਾਈ ਰੇਟ ਦੀ ਗੱਲ ਆਂਦੀ, ਰੇਟ ਕੀ ਕਰਤਾ ਇਹਦਾ?
ਇਹਦਾ 1.25 ਕਰਦਾ ਜੀ।
1.25। ਹਾਂ ਨਾ ਕਿੰਨੇ ਦੇ ਹੋ ਜੂ?
1.10 ਦੀ ਦੇ ਦਾਂਗੇ।
ਠੀਕ ਆ। ਲੈ ਮਿੱਤਰੋ, ਗੁਰਸਰਨ ਨਾਲ ਸੰਪਰਕ ਕਰ ਲਿਓ। 1.10 ਦੀ ਬਾਈ ਕਹਿੰਦਾ ਝੋਟੀ ਦੇਣੀ ਆ। ਮਾਨਤਾਨ ਹੋਊ ਮਾੜਾ ਮੋਟਾ ਮੌਕੇ ਤੇ?
ਉਹ ਕਰ ਲਾਂਗੇ ਕੋਈ ਮੌਕੇ ਤੇ ਵੀਰੇ।
ਠੀਕ ਆ। ਬਾਕੀ ਕਹਿੰਦਾ ਯਾਰ ਮਾਨਤਾਨ ਵੀ ਕਰਦੇ ਆ, ਕੋਈ ਗੱਲ ਨਹੀਂ। ਤੇ ਦੁੱਧ ਬਾਈ ਕਿੰਨਾ ਤਿਆਰ ਸੀ ਦਾ?
12 ਕਿਲੋ।
12 ਕਿਲੋ ਮੌਕੇ ਤੇ ਦੁੱਧ ਤਿਆਰ ਆ। ਤੇ ਆ ਜਾ ਬਾਈ ਦੂਜੀ ਕੋਲੇ। ਤੇ ਜਿਹੜੀ ਇਹ ਮੰਨ ਲਾ ਕਿੰਨੇ ਸੂਏ ਬਾਈ? ਵੱਡੀ ਮੱਝ ਤੀਜੇ ਸੂਏ, ਠੀਕ ਆ।
ਇਹ ਤੀਜੇ ਸੂਏ ਜੀ।
ਲੈ ਮਿੱਤਰੋ, ਜਿਹੜੀ ਆ ਮੱਝ ਖੜੀ ਆ ਤੀਜੇ ਸੂਏ ਆ। ਤੇ ਬਾਕੀ ਬਾਈ ਕਹਿ ਦੇਣਾ ਸੂਈ ਹੋਏਗੀ ਇਹ?
ਇਹ ਸੂਈ ਹੋਊ ਵੀਰੇ, ਇਹ ਵੀ 12 13 ਦਿਨ ਦੀ ਹੋਊ।
12 13 ਦਿਨਾਂ ਦੀ, ਠੀਕ ਆ।
ਹਾਂਜੀ।
ਤੇ ਗੁਰਸਰਨ, ਇਹਦੇ ਥੱਲੇ ਬਾਈ ਦੁੱਧ?
ਇਹ ਥੱਲੇ 16 17 ਕਿਲੋ ਤਿਆਰ ਆ ਜੀ।
ਜਮਾ?
ਜਮਾ ਜਮਾ।
ਤਸੱਲੀ ਕਰਾ ਦੇਗਾ?
ਹਾਂਜੀ ਹਾਂਜੀ ਹਾਂਜੀ। ਇਹ ਥੋੜਾ ਲੇਵਾ ਵੱਡਾ।
ਠੀਕ ਆ। ਥੋੜਾ ਲਿਓ ਵੱਡਾ।
ਹਾਂ।
ਤੇ ਬਾਕੀ ਥਣ ਵੀ ਵੱਡੇ ਹਨਾ?
ਹਾਂਜੀ ਹਾਂਜੀ।
ਤੇ ਬਾਕੀ ਬਾਈ ਕਹਿੰਦਾ ਦੁੱਧ 16 17 ਤਿਆਰ ਆ, ਤੇ ਤਸੱਲੀ ਕਿਸੇ ਭਰਾ ਨੇ ਕਰਨੀ ਹੋਵੇ ਤਾਂ ਕਰ ਸਕਦਾ, ਕੋਈ ਵਹਿਮ ਨਹੀਂ। ਤੇ ਇਹਦਾ ਬਾਈ ਰੇਟ ਦੀ ਗੱਲ ਆਂਦੀ ਆ?
ਇਹਦਾ 2.30 ਮੰਗਦਾ ਜੀ।
2,30,000।
ਹਾਂਜੀ।
ਤੇ ਇਹਦਾ ਮੰਨ ਲਾ ਕਿੱਥੋਂ ਤੱਕ ਛੱਡ ਕੇ ਜਾਏਗਾ?
ਜਿੱਥੇ ਗਾਹਕ ਕਹੂਗਾ ਉੱਥੇ ਛੱਡ ਦਾਂਗੇ ਜੀ।
ਠੀਕ ਆ। ਰੇਟ ਤਾਂ ਮੰਡੀ ਦੇ ਹਿਸਾਬ ਮੰਨ ਲਾ ਕਰਨੇ ਪੈਂਦੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਲੈ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ। 2,30,000 ਰੇਟ ਆ ਉਹਦਾ। ਉਹਦਾ ਕਿੰਨਾ ਸੀਗਾ ਬਾਈ?
ਉਹਦਾ 1.25 ਕਰਦੇ।
1.25, 1.10 ਦੀ ਝੋਟੀ ਦੇਣੀ ਆ ਕਹਿੰਦਾ ਬਾਈ ਕਹਿੰਦਾ। ਤੇ ਬਾਕੀ ਸੰਪਰਕ ਕਰ ਲਿਓ ਮਿੱਤਰੋ।